ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਅੱਜ ਮੈਂ ਤੁਹਾਨੂੰ ਇਹ ਸਲਵਾਰ ਦੀ ਮੂਹਰੀ ਬਣਾਉਣੀ ਦੱਸਾਂਗੀ। ਇਹ work wali salwar ਹੈ। ਇਹ ਦੇਖੋ, ਜਿਸ ਦੀ ਸਲਵਾਰ ਦੇ ਉੱਪਰ ਇਸ ਤਰ੍ਹਾਂ ਵਰਕ ਹੁੰਦਾ ਹੈ, ਉਸ ਨੂੰ ਆਪਾਂ ਕਿਵੇਂ ਬਣਾ ਸਕਦੇ ਹਾਂ। ਠੀਕ ਹੈ, ਇਹ ਦੇਖੋ, ਅਸੀਂ ਬੁਕਰਮ ਰੈਡੀ ਕਰ ਲਈ ਹੈ। ਇਸ ਨੂੰ ਇਸ ਤਰ੍ਹਾਂ ਅਸੀਂ ਸਿਲਾਈ ਨਾਲ ਸੈੱਟ ਕਰ ਲਿਆ। ਤੁਸੀਂ ਪ੍ਰੈਸ ਨਾਲ ਵੀ ਕਰਕੇ ਇਸ ਨੂੰ ਕਿਨਾਰੇ ਤੇ ਸਿਲਾਈਆਂ ਲਗਾ ਸਕਦੇ ਹੋ। ਠੀਕ ਹੈ, ਇਸ ਤਰ੍ਹਾਂ ਇੱਥੋਂ ਇਹਨੂੰ ਰੱਖ ਲੈਣਾ, ਬਿਲਕੁਲ ਕਿਨਾਰੇ ਤੇ ਸਿਲਾਈ ਲੱਗੇਗੀ। ਤੁਸੀਂ ਜਿੰਨਾ ਵੀ ਕਢਾਈ ਦੇ ਕੋਲ ਰੱਖਣਾ ਚਾਹੁੰਦੇ ਹੋ, ਥੋੜ੍ਹਾ ਦੂਰ ਰੱਖਣਾ ਚਾਹੁੰਦੇ ਹੋ ਕੱਪੜੇ ਨੂੰ, ਉਸੇ ਹਿਸਾਬ ਦੇ ਨਾਲ ਸੈੱਟ ਕਰਕੇ ਸਿਲਾਈ ਲਗਾ ਲੈਣੀ ਹੈ। ਇਸ ਤਰ੍ਹਾਂ ਇਹ ਦੇਖੋ, ਬਿਲਕੁਲ ਸਿੱਧੀ ਸਿੱਧੀ ਸਾਡੀ ਆਏਗੀ। ਬਿਲਕੁਲ ਕਿਨਾਰੇ ਤੇ ਤੁਸੀਂ ਇਹ ਸਿਲਾਈ ਲਗਾਣੀ। ਇਸ ਦੇ ਨਾਲ ਕੀ ਹੁੰਦਾ ਕਿ ਸਾਡਾ ਇਹ ਸਾਨੂੰ ਵਰਕ ਜਿਹੜਾ ਸਾਹਮਣੇ ਦਿਖਦਾ ਰਹਿੰਦਾ। ਜਦੋਂ ਆਪਾਂ ਦੂਸਰੀ ਤਰ੍ਹਾਂ ਇਸ ਨੂੰ ਪਲਟਾਉਂਦੇ ਹਾਂ ਬੁਕਰਮ ਨੂੰ, ਉਸ ਨਾਲ ਸਾਡੀ ਸਿਲਾਈ ਜੋ ਹੈ ਅੱਗੇ ਪਿੱਛੇ ਲੱਗ ਜਾਂਦੀ ਹੈ ਵਰਕ ਨਾਲੋਂ। ਇਹ ਬਿਲਕੁਲ ਬਰਾਬਰ ਰਹੇਗਾ। ਅਸੀਂ ਦੇਖੋ ਸਿਲਾਈ ਲਗਾ ਲਈਏ। ਹੁਣ ਅਸੀਂ ਇਸ ਨੂੰ ਇਸ ਤਰ੍ਹਾਂ ਫੋਲਡ ਕਰ ਦਾਂਗੇ। ਇਹ ਦੇਖੋ, ਠੀਕ ਹੈ, ਬਿਲਕੁਲ ਸਾਡੀ ਸਿਲਾਈ ਜੋ ਹੈ ਹੇਠਾਂ ਵਾਲੀ ਦਿਖ ਨਹੀਂ ਰਹੀ। ਹੁਣ ਅਸੀਂ ਇੱਥੇ ਫਾਈਨਲ ਸਿਲਾਈ ਲਾਵਾਂਗੇ, ਜਿਹੜੀ ਬਿਲਕੁਲ ਕਿਨਾਰੇ ਤੇ ਲਾਵਾਂਗੇ। ਇਹ ਦੇਖੋ, ਠੀਕ ਹੈ, ਹੁਣ ਅਸੀਂ ਇੱਧਰ ਵਾਲੀ ਸਿਲਾਈ ਲਾਵਾਂਗੇ। ਬਹੁਤ ਸੌਖਾ ਤਰੀਕਾ ਹੈ ਜੀ, ਤੁਸੀਂ ਵੀ ਅਪਣਾਓ ਇਸ ਤਰੀਕੇ ਨੂੰ। ਵੀਡੀਓ ਤੁਹਾਨੂੰ ਪਸੰਦ ਆਵੇ ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਕਰਨਾ ਜੀ। ਇਹ ਦੇਖੋ, ਲਾਈਨਿੰਗ ਨੂੰ ਤੇ ਕੱਪੜੇ ਨੂੰ ਬਿਲਕੁਲ ਸੈੱਟ ਰੱਖਣਾ ਹੈ। ਦੇਖੋ ਜੀ, ਬਹੁਤ ਹੀ ਸਫਾਈ ਦੇ ਨਾਲ ਸਾਡੀ ਸਿਲਾਈ ਲੱਗੀ ਹੈ, ਤੁਸੀਂ ਦੇਖ ਸਕਦੇ ਹੋ। ਇਸੇ ਤਰ੍ਹਾਂ ਅਸੀਂ ਦੂਸਰੀ ਵੀ ਲਗਾਈ ਹੋਈ ਹੈ। ਇਹ ਦੇਖੋ, ਦੋਨੋਂ ਪੌਂਚੇ ਸਾਡੇ ਰੈਡੀ ਹੈ। ਓਕੇ ਜੀ, thank you, ਧੰਨਵਾਦ।